ਵਿਲਸਨ ਮਲਾਈ ਕਾਟਨ ਦਾ ਕੱਪੜਾ ਪਹੁੰਚਿਆ ਆਪਣੇ ਕੋਲੇ, ਬਹੁਤ ਹੀ ਸੋਹਣਾ ਪ੍ਰਿੰਟ ਪਹੁੰਚੇ ਨੇ ਇਹਦੇ ਵਿੱਚ। ਬਹੁਤ ਵਧੀਆ ਠੰਡਾ ਕੱਪੜਾ ਹੋਵੇਗਾ, ਗਰਮੀਆਂ ਵਾਲਾ ਸਪੈਸ਼ਲ। ਕਲਰ ਚਾਰਟ ਪਹੁੰਚ ਗਏ ਨੇ ਨਵੇਂ, ਬਿਲਕੁਲ ਨਿਊ ਮਾਲ ਪਹੁੰਚਿਆ ਹੈ, ਅੱਜ ਹੀ ਆਇਆ ਆਪਣੇ ਕੋਲ ਤਾਜ਼ਾ ਤਾਜ਼ਾ ਪ੍ਰਿੰਟ ਤਿਆਰ ਹੋ ਕੇ। ਬੜੇ ਸੋਹਣੇ ਸੋਹਣੇ ਡਿਜ਼ਾਈਨ ਪਹੁੰਚੇ ਨੇ ਇਹਦੇ ਵਿੱਚ, ਚੈੱਕ ਕਰ ਸਕਦੇ ਹੋ। ਵਿਲਸਨ ਕੰਪਨੀ ਦਾ ਮਾਲ ਹੈ ਜੀ, ਮਲਾਈ ਕਾਟਨ, ਪਿਓਰ ਕਾਟਨ ਦੇ ਵਿੱਚ। ਰੇਟ ਹੈ ਜੀ ਬਹੁਤ ਹੀ ਮਿੱਠਾ, ਸਿਰਫ ਤੇ ਸਿਰਫ 300 ਰੁਪਏ ਦੇ ਵਿੱਚ। ਕੋਈ 400 ਨਹੀਂ, 500 ਨਹੀਂ, ਸਿਰਫ 300 ਰੁਪਏ ਦੇ ਵਿੱਚ ਡਿਜ਼ਾਈਨ ਪਹੁੰਚੇ ਨੇ। ਬੜੇ ਹੀ ਕਾਤਲ ਡਿਜ਼ਾਈਨ ਪਹੁੰਚ ਗਏ ਨੇ ਭਾਈ, ਚੈੱਕ ਕਰ ਲਓ, ਕੁਆਲਟੀਆਂ ਸਿਰਾ ਆ ਗਈਆਂ ਵਿਲਸਨ ਪ੍ਰਿੰਟ ਦੇ ਵਿੱਚ। ਲਓ ਜੀ, ਦੇਖੋ ਜੀ, ਰੰਗ ਪਹੁੰਚ ਗਏ ਨਵੇਂ ਨਵੇਂ, ਸੋਹਣੇ ਸੋਹਣੇ, ਟ੍ਰੈਂਡਿੰਗ ਵਾਲੇ। ਕਿਆ ਬਾਤਾਂ ਨੇ ਜੀ। ਇੱਕ ਡਿਜ਼ਾਈਨ ਹੋਰ ਖੁੱਲਿਆ, ਬਹੁਤ ਸੋਹਣਾ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਚੈੱਕ ਕਰੋ ਜੀ, ਕੁਆਲਿਟੀ ਸਿਰਾ। ਲਓ ਜੀ, ਮਹਿੰਦੀ ਕਲਰ ਦੇ ਵਿੱਚ ਬਹੁਤ ਪਿਆਰਾ ਡਿਜ਼ਾਈਨ ਖੁੱਲਿਆ, ਬਰੀਕ ਬਰੀਕ ਪੱਤੀਆਂ ਦੇ ਵਿੱਚ ਬਣੀਆਂ ਹੋਈਆਂ ਪ੍ਰਿੰਟ ਦੇ ਨਾਲ। ਇਹਦੇ ਵਿੱਚ ਗ੍ਰੇ ਕਲਰ, ਗਾਜਰੀ, ਫਰੋਜ਼ੀ ਤੇ ਮਹਿੰਦੀ, ਚਾਰ ਕਲਰ ਨੇ ਭਾਈ ਇਹਦੇ 'ਚ। ਇੱਕ ਡਿਜ਼ਾਈਨ ਹੋਰ ਖੁੱਲਣ ਜਾ ਰਿਹਾ, ਉਹ ਵੀ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇਹ ਬਿਲਕੁਲ ਠੰਡੇ ਕੱਪੜੇ ਨੇ, ਗਰਮੀਆਂ ਦੇ ਤੋਹਫੇ ਸਪੈਸ਼ਲ। ਆ ਲਓ, ਰੇਟ ਤੁਹਾਨੂੰ ਦੱਸ ਹੀ ਦਿੱਤਾ, ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਆਵੇਗਾ, ਸਿਰਫ ਤੇ ਸਿਰਫ 300 ਰੁਪਏ ਦੇ ਵਿੱਚ। ਕੁਆਲਿਟੀ ਤਾਂ ਭਾਈ ਸਿਰਾ ਹੀ ਹੈ। ਲਓ ਜੀ, ਰੰਗ ਆ ਗਏ ਇਹਦੇ ਵਿੱਚ ਸੋਹਣੇ ਸੋਹਣੇ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਣ ਜਾ ਰਿਹਾ ਬਰੀਕ ਪ੍ਰਿੰਟ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਚੈੱਕ ਕਰੋ ਜੀ। ਕਿਆ ਬਾਤ ਹੈ ਜੀ, ਲਾਜਵਾਬ ਡਿਜ਼ਾਈਨ ਖੁੱਲਿਆ, ਬਹੁਤ ਸੋਹਣਾ। ਇਹਦੇ ਵਿੱਚ ਕਲਰ ਵੀ ਟ੍ਰੈਂਡਿੰਗ ਵਾਲੇ ਆ, ਘੈਂਟ ਘੈਂਟ, ਵੱਖਰੀ ਲੁੱਕ ਦੇ ਵਿੱਚ ਡਿਜ਼ਾਈਨ ਪਹੁੰਚ ਰਹੇ ਨੇ ਵਿਲਸਨ ਕੰਪਨੀ ਦੇ। ਲਓ ਜੀ, ਇੱਕ ਹੋਰ ਡਿਜ਼ਾਈਨ ਦਿਖਾਵਾਂ ਤੁਹਾਨੂੰ, ਜਿਗ ਜੈਗ ਵਾਲਾ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਕਿਆ ਬਾਤ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ। ਇਹਦੇ ਵਿੱਚ ਵੀ ਕਲਰ ਦਿਖਾਓ ਜੀ। ਲਓ ਜੀ, ਰੰਗ ਪਹੁੰਚ ਗਏ ਨੇ ਨਵੇਂ ਨਵੇਂ, ਸੋਹਣੇ ਸੋਹਣੇ। ਦੇਖੋ ਜੀ, ਗਾਜਰੀ, ਗ੍ਰੇ, ਪਿੰਕ ਤੇ ਫਰੋਜ਼ੀ, ਚਾਰੇ ਰੰਗ ਟੌਪ ਦੇ। ਲਓ ਜੀ, ਗਾਜਰੀ ਕਲਰ ਦੇ ਵਿੱਚ ਡਿਜ਼ਾਈਨ ਖੁੱਲਿਆ, ਦੇਖੋ, ਪੱਤੀਆਂ ਵਾਲਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ, ਚੈੱਕ ਕਰ ਸਕਦੇ ਹੋ। ਆਲ ਓਵਰ 5 ਮੀਟਰ ਸੂਟ ਆਵੇਗਾ, ਕੱਟ 5 ਮੀਟਰ ਦੀ, ਸਿਰਫ ਤੇ ਸਿਰਫ 300 ਰੁਪਏ ਦੇ ਵਿੱਚ। 600 ਰੁਪਏ ਦੇ ਦੋ ਸੂਟ ਲੱਗ ਚੁੱਕੇ ਨੇ ਭਾਈ, ਮੇਲਾ ਲੱਗ ਚੁੱਕਿਆ, ਨਵੇਂ ਨਵੇਂ ਡਿਜ਼ਾਈਨ ਖੁੱਲ ਰਹੇ ਨੇ ਟੌਪ ਟੌਪ ਦੇ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਿਆ ਲਵੈਂਡਰ ਕਲਰ ਦੇ ਵਿੱਚ, ਦੇਖੋ ਡਿਜ਼ਾਈਨ, ਇਹਦੇ ਵੀ ਰੰਗ ਦਿਖਾਓ। ਮਸਟਰਡ, ਗ੍ਰੇ ਤੇ ਗਾਜਰੀ ਤੇ ਫਰੋਜ਼ੀ ਤੇ ਲਵੈਂਡਰ, ਪੰਜ ਕਲਰ ਨੇ, ਪੰਜੇ ਰੰਗ ਟੌਪ ਦੇ। ਦੇਖੋ, ਲਓ ਜੀ। ਲਓ ਜੀ, ਇੱਕ ਹੋਰ ਦਿਖਾਵਾਂਗੇ ਡਿਜ਼ਾਈਨ ਤੁਹਾਨੂੰ। ਲਓ ਜੀ, ਕਿਆ ਬਾਤ ਹੈ ਜੀ, ਬੜੇ ਹੀ ਯੂਨੀਕ ਕਲਰ ਡਿਜ਼ਾਈਨ ਪਹੁੰਚ ਰਹੇ ਨੇ ਆਪਣੇ ਕੋਲ। ਇਹ ਸਾਰਾ ਮਾਲ ਹੁਣੇ ਹੁਣੇ ਨਵਾਂ ਨਵਾਂ ਆਇਆ ਆਪਣੇ ਕੋਲ, ਤਾਜ਼ਾ ਤਾਜ਼ਾ। ਸੋ ਆਉਣ ਸਾਰ ਆਪਾਂ ਤੁਹਾਨੂੰ ਵੀਡੀਓ ਰਾਹੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਸਾਰੇ ਡਿਜ਼ਾਈਨ ਨਵੇਂ ਪਹੁੰਚੇ ਨੇ, ਬਿਲਕੁਲ ਲੇਟੈਸਟ ਅਪਡੇਟ ਮਾਲ ਪਹੁੰਚ ਰਿਹਾ ਕੰਪਨੀ ਦੇ ਵਿੱਚ ਤਿਆਰ ਹੋ ਕੇ। ਸਪੈਸ਼ਲ ਸਪੈਸ਼ਲ ਰੰਗ ਆ ਗਏ ਭਾਈ। ਇੱਕ ਡਿਜ਼ਾਈਨ ਹੋਰ ਖੁੱਲ੍ਹ ਰਿਹਾ ਫਰੋਜ਼ੀ ਦੇ ਵਿੱਚ। ਕਿਆ ਬਾਤ ਹੈ ਜੀ, ਦੇਖੋ ਡਿਜ਼ਾਈਨ। ਮਲਾਈ ਕਾਟਨ ਦੇ ਵਿੱਚ ਕੱਪੜਾ ਆ ਗਿਆ ਵਿਲਸਨ ਕੰਪਨੀ ਦਾ, ਗਰਮੀਆਂ ਦੇ ਤੋਹਫੇ। ਲਓ ਜੀ, ਰੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਰੰਗ ਖੁੱਲ੍ਹ ਰਹੇ ਨੇ। ਮਹਿੰਦੀ ਕਲਰ ਦੇ ਵਿੱਚ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਬੜਾ ਪਿਆਰਾ ਡਿਜ਼ਾਈਨ ਆ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਖੁੱਲ੍ਹ ਚੁੱਕਿਆ। ਦੇਖੋ ਜੀ ਡਿਜ਼ਾਈਨ, ਕਲਰ ਦਿਖਾਓ ਜੀ ਇਹਦੇ। ਬੜਾ ਪਿਆਰਾ ਡਿਜ਼ਾਈਨ ਖੁੱਲ੍ਹਿਆ। ਇਹਦੇ ਵਿੱਚ ਫਰੋਜ਼ੀ, ਗ੍ਰੇ ਤੇ ਗਾਜਰੀ ਤੇ ਮਹਿੰਦੀ, ਚਾਰੇ ਕਲਰ ਨੇ ਟ੍ਰੈਂਡਿੰਗ ਵਾਲੇ। ਸੋ ਇਹ ਸਾਰਾ ਮਾਲ ਆਪਣੇ ਕੋਲੇ ਡਿਜ਼ਾਈਨਾਂ ਵਿੱਚ ਪਹੁੰਚ ਚੁੱਕਿਆ। ਡਿਜ਼ਾਈਨ ਹੋਰ ਵੀ ਬਹੁਤ ਜ਼ਿਆਦਾ ਨੇ, ਕੁਆਂਟਿਟੀ 'ਚ ਮਾਲ ਹੈ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਪੂਰੇ ਮਿੱਠੇ ਰੇਟਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ, ਸਿਰਫ ਤੇ ਸਿਰਫ 300 ਰੁਪਏ ਦੇ ਵਿੱਚ। ਠੰਡੇ ਕੱਪੜੇ ਹਾਜ਼ਰ ਹੋ ਗਏ ਗਰਮੀਆਂ ਵਾਲੇ। ਸੋ ਨਵੇਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਸ਼ੁਕਰੀਆ ਜੀ, ਧੰਨਵਾਦ।